ਹਾਂਜੀ ਸਰ, ਜਿਹੜਾ ਕਿ ਅੱਜ 12:15 ਵਜੇ ਨਾਕਾ ਲਗਾਇਆ ਆ ਤੁਸੀਂ, ਰਾਤ ਦਾ 12:15 ਵੱਜ ਗਏ, ਹਜੇ ਤੱਕ ਵੀ ਖੜੇ ਹੋ, ਕੀ ਇਹ ਸਾਰਾ ਇਹ?
ਮਾਨਯੋਗ ਡੀਆਈਜੀ ਸਾਹਿਬ ਜਲੰਧਰ ਰੇਂਜ ਜੀ ਦਾ ਹੁਕਮ ਸੀ ਅੱਜ ਨਾਈਟ ਡੋਮੀਨੇਸ਼ਨ ਦੇ ਲਈ। ਉਹਦੇ ਸੰਬੰਧ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਸਾਡੀ ਸ਼੍ਰੀ ਸੁਰਿੰਦਰ ਲਾਂਬਾ ਜੀ, ਉਹਨਾਂ ਦੇ ਹੁਕਮ ਸੀ। ਅੱਜ ਉਹ ਵੀ ਇਸ ਵੇਲੇ ਫੀਲਡ ਦੇ ਵਿੱਚ ਹੀ ਆ, ਸ਼ਹਿਰ ਦੇ ਵਿੱਚ ਤੇ ਆਲੇ ਦੁਆਲੇ ਦੇ ਇਲਾਕੇ ਵਿੱਚ ਘੁੰਮ ਰਹੇ ਨੇ। ਮੇਨ ਮੋਟਿਵ ਸਾਡੇ ਡੀਆਈਜੀ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ ਇਹ ਆ ਕਿ ਸ਼ਰਾਰਤੀ ਅਨਸਰ ਜਿਹੜੇ ਆ ਉਹਨਾਂ ਤੇ ਕਾਬੂ ਪਾਇਆ ਜਾ ਸਕੇ ਤੇ ਜਿਹੜੇ ਆਮ ਸ਼ਹਿਰੀ ਆ, ਸ਼ਹਿਰ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਨੂੰ ਸੁਰੱਖਿਆ ਦਾ ਅਹਿਸਾਸ ਜਿਹੜਾ ਮਹਿਸੂਸ ਹੋਵੇ। ਇਸੇ ਮਕਸਦ ਦੇ ਨਾਲ ਜਿਹੜੀ ਰਾਤ ਦਿਨ ਪੁਲਿਸ ਜਿਹੜੀ ਆ ਡਿਊਟੀ ਕਰ ਰਹੀ ਆ ਤੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਜਿਹੜੀ ਆ ਲੋਕਾਂ ਨੂੰ ਸੁਰੱਖਿਆ ਦਾ ਅਹਿਸਾਸ ਕਰ ਰਹੀ ਹੈ। ਧੰਨਵਾਦ ਜੀ।
ਸਰ, ਜਿਹਦੇ ਵੱਲੋਂ ਕੋਈ ਵਿੱਚ ਕੋਈ ਸ਼ਰਾਰਤੀ ਅਨਸਰ ਪਕੜੇ ਗਏ ਜਿਨ੍ਹਾਂ ਦੇ ਚਲਾਨ ਵਗੈਰਾ ਕੱਟੇ ਗਏ ਹੋਣ?
ਬਿਲਕੁਲ ਜੀ, ਅੱਜ ਚਲਾਨ ਅਸੀਂ ਕੀਤੇ ਆ। ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਘੁੰਮ ਕੇ ਕੁਝ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ ਆ। ਜਿੱਦਾਂ ਕਿ ਤੁਸੀਂ ਦੇਖਿਆ ਹੋਵੇਗਾ ਕਿ ਅਸੀਂ ਕੁਝ ਬੰਦੇ ਜਿਹੜੇ ਸ਼ੱਕੀ ਹੈਗੇ ਆ, ਉਹ ਥਾਣੇ ਉਹਨਾਂ ਰਾਉਂਡ ਅਪ ਕਰਕੇ ਲੈ ਕੇ ਵੀ ਗਏ ਆ ਤੇ ਉਹਨਾਂ ਦੇ ਪੇਰੈਂਟਸ ਵੀ ਬੁਲਾਏ ਆ। ਅਸੀਂ ਉਹਨਾਂ ਨੂੰ ਵੈਰੀਫਾਈ ਕਰਾਂਗੇ, ਜੇ ਕੋਈ ਉਹਦੇ ਵਿੱਚ ਇਲੀਗਲ ਹੋਏਗਾ ਤੇ ਉਹਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।